ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ। ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ।
ਹਾਂ
ਮੈਂ ਰਾਜੇਸ਼ ਬੱਗਨ, ਵਾਲਮੀਕੀ ਧਰਮ ਸਭਾ ਗਾਂਧੀ ਨਗਰ ਲਾਹੌਰੀ ਗੇਟ ਪਟਿਆਲਾ ਤੋਂ ਕਾਰਜਕਾਰੀ ਪ੍ਰਧਾਨ ਜੀ।
ਹਾਂਜੀ, ਥੋੜ੍ਹਾ ਜਿਹਾ ਉੱਚਾ। ਹਾਂਜੀ, ਕੀ ਡਿਮਾਂਡ ਕੀ ਹੈ ਜੀ ਅੱਜ ਜਿਹੜਾ ਇਕੱਠ ਹੋਇਆ ਇਸ ਸੰਬੰਧ ਵਿੱਚ?
ਇਹ ਵਾਲਮੀਕੀ ਸਮਾਜ ਪਟਿਆਲਾ ਸ਼ਹਿਰ ਦੇ ਅਲੱਗ-ਅਲੱਗ ਮੁਹੱਲਿਆਂ ਤੋਂ ਸਾਡੇ ਨੁਮਾਇੰਦੇ ਆਏ ਨੇ। ਜਿਹੜੀ ਅੰਮ੍ਰਿਤਸਰ ਵਿਖੇ ਇੱਕ ਮੰਦਭਾਗੀ ਘਟਨਾ ਹੋਈ ਹੈ, ਜਿਸ ਦਿਨ ਬਾਬਾ ਸਾਹਿਬ ਦਾ ਸੰਵਿਧਾਨ ਲਾਗੂ ਹੋਏ ਛੱਬੀ ਜਨਵਰੀ, ਜਿੱਥੇ ਕਿ ਲੋਕ ਉਹਨਾਂ ਨੂੰ ਪੁਸ਼ਪ ਅਰਪਿਤ ਕਰ ਰਹੇ ਸੀ, ਉਹਨਾਂ ਦੀ ਪੂਜਾ ਹੋ ਰਹੀ ਸੀ, ਉਸੇ ਦਿਨ ਮੰਦਭਾਗੀ ਘਟਨਾ ਇੱਕ ਵਿਅਕਤੀ ਦੁਆਰਾ ਹੋਈ ਗਈ ਕੀਤੀ ਗਈ ਕਿ ਬਾਬਾ ਸਾਹਿਬ ਦੀ ਮੂਰਤੀ ਤੇ ਹਮਲਾ ਕੀਤਾ ਗਿਆ, ਜਿਸ ਨੂੰ ਕਿ ਵਾਲਮੀਕ ਸਮਾਜ, ਮਜ਼੍ਹਬੀ ਔਰ ਰਵਿਦਾਸ ਭਾਈਚਾਰਾ ਬਿਲਕੁਲ ਬਰਦਾਸ਼ਤ ਨਹੀਂ ਕਰ ਰਿਹਾ। ਔਰ ਅਸੀਂ ਮੌਜੂਦਾ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਸ ਵਿਅਕਤੀ ਨੇ ਇਹ ਘਟਨਾ ਕੀਤੀ ਹੈ ਉਸ ਤੇ ਐਨਐਸਏ ਲਾਗੂ ਕਰੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਵਿਅਕਤੀ ਇਕੱਲਾ ਨਹੀਂ ਹੋ ਸਕਦਾ, ਜਿਹੜੇ ਪਿੱਛੇ ਮਾਸਟਰਮਾਈਂਡ ਨੇ, ਜਿਨ੍ਹਾਂ ਦੀ ਗਹਿਰੀ ਸਾਜ਼ਿਸ਼ ਹੈ। ਇਸ ਵਿੱਚ ਇੱਕ ਹੋਰ ਦੇਖਣ ਵਾਲੀ ਗੱਲ ਇਹ ਆਈ ਹੈ ਕਿ ਉਹਨਾਂ ਨੇ ਇੱਕ ਸਾਡੇ ਦਲਿਤ ਭਾਈਚਾਰੇ ਦੇ ਬੰਦੇ ਨੂੰ ਬੰਦੇ ਦੀ ਦੁਰਵਰਤੋਂ ਕੀਤੀ ਹੈ ਇਸ ਘਟਨਾ ਲਈ। ਸੋ ਬੜੀ ਤੁਸੀਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਉਸਨੇ ਇੱਕ ਐਸਸੀ ਭਾਈਚਾਰੇ ਦਾ ਹੀ ਬੰਦਾ ਇਸ ਸਮੱਸਿਆ ਦੇ ਖਿਲਾਫ ਵਰਤਿਆ। ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਸਾਜ਼ਿਸ਼ ਦੇ ਜਿਹੜੇ ਮਾਸਟਰਮਾਈਂਡ ਨੇ, ਉਹ ਡੂੰਘਾਈ ਨਾਲ ਪੜਤਾਲ ਕਰਕੇ ਉਹਨਾਂ ਉਹਨਾਂ ਸਾਜ਼ਿਸ਼ਾਂ ਦੇ ਖਿਲਾਫ ਪੜਤਾਲ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ।
ਨੂੰ ਪਤਾ ਹੀ ਹੈ ਮਾਹੌਲ ਕਿਹੋ ਜਿਹਾ ਅ, ਚੱਲ ਰਿਹਾ। ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਕਰਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੜਤਾਲਾਂ ਕਰੀਆਂ ਜਾ ਰਹੀਆਂ ਨੇ। ਅਗਰ ਪ੍ਰਸ਼ਾਸਨ ਨੇ ਕੋਈ ਠੋਸ ਕਦਮ ਨਹੀਂ ਚੱਕਿਆ, ਇਹਨਾਂ ਤੇ ਇਨਕੁਆਇਰੀ ਚੰਗੇ ਤਰੀਕੇ ਨਾਲ ਸੀਬੀਆਈ ਦੀ ਜਾਂ ਕੋਈ ਹੋਰ ਜਾਂਚ ਨਾਲ ਇਹਨਾਂ ਦੀ ਜਾਂਚ ਨਹੀਂ ਕੀਤੀ ਗਈ, ਤਾਂ ਇਕੱਲਾ ਅੰਮ੍ਰਿਤਸਰ ਬੰਦ ਨਹੀਂ ਤਾਂ ਪੂਰਾ ਪੰਜਾਬ ਵੀ ਬੰਦ ਹੋ ਸਕਦਾ। ਅਸੀਂ ਇਹਨਾਂ ਦਾ ਪੂਰਾ ਸਮਰਥਨ ਦੇਵਾਂਗੇ ਆਪਣੇ ਐਸਸੀ ਭਾਈਚਾਰੇ ਦਾ। ਐਸਸੀ ਭਾਈਚਾਰਾ ਉਦੋਂ ਤੱਕ ਨਹੀਂ ਬਾਹਰ ਨਿਕਲਦਾ ਜਦੋਂ ਤੱਕ ਉਹਨੂੰ ਲੋੜ ਨਾ ਪਵੇ। ਜੇ ਲੋੜ ਪੈ ਗਈ ਤਾਂ ਅਸੀਂ ਬਾਹਰ ਵੀ ਨਿਕਲਾਂਗੇ, ਸੜਕਾਂ ਤੇ ਵੀ ਜਾਵਾਂਗੇ। ਤਾਂ ਸਾਡੇ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਜਿਹੜੇ ਬੰਦੇ ਇਹ ਗੰਦੇ ਆਂਡੇ ਜਿਹੜੇ ਨੇ ਇਹੋ ਜਿਹੇ ਗਲਤ ਕੰਮ ਕੀਤਾ ਜਾਂ ਜਿਨ੍ਹਾਂ ਨੇ ਕਰਵਾਇਆ, ਉਹਨਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਦੀ ਪੂਰੀ ਇਨਕੁਆਇਰੀ ਨਵੇਂ ਸਿਰੇ ਤੋਂ ਹੋਣੀ ਚਾਹੀਦੀ ਹੈ ਤਾਂ ਕਿ ਇਹਦਾ ਜੋ ਅੱਗੇ ਨੂੰ ਕੋਈ ਇਹੋ ਜਿਹਾ ਕੰਮ ਨਾ ਕਰ ਸਕੇ।
ਹਾਂਜੀ
ਮੈਂ ਅਰੁਣ ਧਾਲੀਵਾਲ, ਭਾਰਤੀ ਵਾਲਮੀਕੀ ਧਰਮ ਸਮਾਜ ਤੋਂ ਮੈਂ ਪ੍ਰਭਾਰੀ ਹਾਂ ਪੰਜਾਬ ਤੇ ਚੰਡੀਗੜ੍ਹ।
ਹਾਂਜੀ, ਠੀਕ ਹੈ ਜੀ।
ਜਿਹੜੀ ਪੰਜਾਬ ਪੁਲਿਸ ਨੇ ਉੱਥੇ ਮੌਕੇ ਤੇ ਗ੍ਰਿਫਤਾਰੀ ਉਸ ਬੰਦੇ ਦੀ ਹੋ ਗਈ, ਪਰ ਉਸ ਨੂੰ ਉਹ ਇੱਕ ਮੋਹਰਾ ਆ, ਇਹਦੇ ਪਿੱਛੇ ਕਿਹੜੀਆਂ ਤਾਕਤਾਂ, ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਆ, ਉਹਦੇ ਨਾਲ ਉਹਦੇ ਲਈ ਉਸ ਤੋਂ ਬਰੀਕੀ ਤੋਂ ਜਾਂਚ ਕਰਨੀ ਚਾਹੀਦੀ ਆ, ਸਖਤੀ ਦੇ ਨਾਲ ਜਾਂਚ ਕਰਨੀ ਚਾਹੀਦੀ ਆ, ਤਾਂ ਜੋ ਜਿਹੜੀਆਂ ਏਜੰਸੀਆਂ ਇਸ ਦੇ ਪਿੱਛੇ ਕੰਮ ਕਰ ਰਹੀਆਂ, ਜਿਸ ਜਿਸ ਏਜੰਸੀਆਂ ਨੇ ਇਹਨੂੰ ਮੋਹਰਾ ਬਣਾ ਕੇ ਭੇਜਿਆ ਆ, ਉਹ ਉਹਨਾਂ ਦਾ ਜਿਹੜਾ ਪਰਦਾ ਫਾਸ਼ ਹੋ ਸਕੇ।
ਅਸੀਂ ਪ੍ਰਸ਼ਾਸਨ ਤੋਂ ਇਹ ਪੁਰਜ਼ੋਰ ਮੰਗ ਕਰਦੇ ਹਾਂ, ਅੱਜ ਪਟਿਆਲੇ ਦੇ ਵਿੱਚ ਵਾਲਮੀਕਨ ਸਮਾਜ ਇਕੱਠਾ ਹੋਇਆ ਆ ਵੱਖ-ਵੱਖ ਮਹੱਲਿਆਂ ਦੇ ਵਿੱਚੋਂ। ਸਾਡੀ ਇਹੀ ਮੰਗ ਹੈ ਪੁਰਜ਼ੋਰ ਕਿ ਉਸ ਤੇ ਐਨ ਐਸ ਏ ਲਗਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਗਾ ਕੇ ਉਸ ਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਇਹ ਬੜੀ ਅੱਗੇ ਨੂੰ ਪੰਜਾਬ ਦਾ ਜਿਹੜਾ ਮਾਹੌਲ ਜਿਹੜਾ ਹੋਰ ਵੀ ਖਰਾਬ ਹੋ ਸਕਦਾ ਜਦੋਂ ਤੱਕ ਅਸੀਂ ਐਸੇ ਜਿਹੇ ਲੋਕਾਂ ਦੇ ਗੁਲਾਮ ਇਹਨਾਂ ਦੇ ਲਗਾਮ ਨਹੀਂ ਕਸਾਂਗੇ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਸ ਨੂੰ ਜੇਲ੍ਹ 'ਚ ਭੇਜਿਆ ਔਰ ਇਨਕੁਆਇਰੀ ਇਸ ਦੀ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ ਤਾਂ ਜੋ ਜਿਹੜੀਆਂ ਏਜੰਸੀਆਂ ਦੇ ਪਿੱਛੇ ਕੰਮ ਕਰ ਰਹੀਆਂ ਉਹਨਾਂ ਦਾ ਪਰਦਾਫਾਸ਼ ਹੋ ਸਕੇ।
ਹਾਂਜੀ।
ਸੋ ਬੀਤੇ ਦਿਨੀ ਜੋ ਹਰਮੰਦਰ ਸਾਹਿਬ ਦੇ ਨਜ਼ਦੀਕ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਲੱਗੀ ਹੋਈ ਹੈ, ਜੋ ਬੀਤੇ ਦਿਨੀ ਛੱਬੀ ਜਨਵਰੀ ਦੇ ਦਿਨ, ਜਿਸ ਦਿਨ ਭਾਰਤੀ ਸੰਵਿਧਾਨ ਲਾਗੂ ਹੋਇਆ ਸੀ, ਜਿਸ ਦਿਨ ਭਾਰਤੀ ਲੋਕ ਵਿਸ਼ੇਸ਼ ਤੌਰ ਤੇ ਜਿਹੜੇ ਦਲਿਤ ਸਮਾਜ ਨਾਲ ਸੰਬੰਧਿਤ ਨੇ, ਉਹ ਲੋਕ ਜਿਹੜੇ ਅੱਜ ਬਾਬਾ ਸਾਹਿਬ ਨੂੰ ਪੂਜਦੇ ਨੇ, ਉਸ ਦਿਨ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਆ, ਪਾਵਨ ਪ੍ਰਤਿਮਾ ਦੀ ਬੇਅਦਬੀ ਕੀਤੀ ਗਈ। ਉਸ ਦੇ ਰੋਸ ਵਜੋਂ ਅੱਜ ਇੱਥੇ ਵਾਲਮੀਕਨ ਸਮਾਜ ਵੱਖ-ਵੱਖ ਕਲੋਨੀਆਂ ਦੇ ਨੁਮਾਇੰਦੇ ਅੱਜ ਇੱਥੇ ਇਕੱਤਰ ਹੋਏ ਨੇ ਪਟਿਆਲਾ ਵਿਖੇ। ਔਰ ਇਹੀ ਨਹੀਂ ਕਿ ਅਸੀਂ ਠੀਕ ਹੈ ਕਿ ਪ੍ਰਸ਼ਾਸਨ ਨੇ ਉਸ ਜਿਹੜਾ ਆਰੋਪੀ ਸੀ ਉਹਨੂੰ ਫੜ ਲਿਆ, ਸਾਡੀ ਲੜਾਈ ਇੱਥੇ ਨਹੀਂ ਖਤਮ ਹੋ ਜਾਂਦੀ, ਸਾਡੀ ਮੰਗ ਇੱਥੇ ਨਹੀਂ ਖਤਮ ਹੋ ਜਾਂਦੀ ਹੈਗੀ। ਉਹਦੇ ਪਿੱਛੇ ਕਿਹੜੀਆਂ-ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਕਿੰਨਾ ਨੇ ਉਹਨਾਂ ਨੂੰ ਜ਼ੋਰ ਪਾਇਆ ਇਸ ਚੀਜ਼ ਲਈ, ਪ੍ਰੇਰਿਤ ਕੀਤਾ ਇਹ ਕੰਮ ਕਰਨ ਲਈ, ਉਸ ਸੰਬੰਧੀ ਅਸੀਂ ਜਿਹੜੀ ਆ ਮੰਗ ਕਰਦੇ ਹਾਂ ਅੱਜ ਕਿ ਉਹ ਉਹਦਾ ਪਤਾ ਲਗਾਇਆ ਜਾਵੇ। ਔਰ ਅਕਸਰ ਹੁੰਦਾ ਹੈ ਭਾਵੇਂ ਕੋਈ ਵੀ ਘਟਨਾ ਘਟ ਜੇ, ਅਕਸਰ ਉਸ ਬੰਦੇ ਨੂੰ ਮੈਂਟਲੀ ਅਪਸੈਟ ਕਰਾਰ ਦੇ ਦਿੱਤਾ ਜਾਂਦਾ ਔਰ ਫਾਈਲ ਬੰਦ ਕਰ ਦਿੱਤੀ ਜਾਂਦੀ ਹੈਗੀ। ਔਰ ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹ ਅਨੁਸੂਚਿਤ ਜਾਤੀ ਨਾਲ ਹੀ ਸੰਬੰਧਿਤ ਕੋਈ ਵਿਅਕਤੀ।
ਮੈਂ ਸੀਮਾ ਵੈਦ ਵਾਲਮੀਕੀ ਸਮਾਜ ਚੋਂ ਆ। ਮੈਂ ਇਹ ਬੇਨਤੀ ਕਰਾਂਗੀ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਸੁੱਤੀ ਪਈ ਹੈ, ਉੱਥੇ ਦੀ ਜਿਹੜੀ ਪੁਲਿਸ ਹੈ ਉਹ ਸੁੱਤੀ ਪਈ ਸੀਗੀ। ਇੰਨੀ ਲੰਬੀ ਪੌੜੀ ਉੱਥੇ ਲੱਗੀ ਹੈ, ਉਹਨਾਂ ਸਾਹਮਣੇ ਲੱਗੀ ਹੈਗੀ ਕਿ ਉਹ ਕਾਰਵਾਈ ਨਹੀਂ ਕਰ ਸਕਦੇ ਸੀ। ਮੈਂ ਤਾਂ ਇੱਕ ਗੱਲ ਕਹਾਂਗੀ, ਜਿਹੜੇ ਬੰਦੇ ਨੇ ਇਹ ਕੰਮ ਕੀਤਾ ਉਹਦੀ ਬਾਹਾਂ ਵੱਢਣੀਆਂ ਚਾਹੀਦੀ ਸੀਗੀ, ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ। ਮੈਂ ਮੰਗ ਕਰਾਂਗੀ ਵੀ ਇਸ ਗੱਲ ਦੀ ਸੀਬੀਆਈ ਜਾਂਚ ਕਰਵਾਈ ਜਾਵੇ ਤਾਂ ਜੋ ਉਹਨੂੰ ਮੁੜ ਇਹੋ ਜਿਹੀ ਸਜ਼ਾ ਮਿਲੇ ਵੀ ਜਿਹੜੇ ਅੱਗੇ ਨੂੰ ਇਹੋ ਜਿਹੀ ਕਾਰਵਾਈ ਨਾ। ਬਾਬਾ ਸਾਹਿਬ ਸਾਡੇ ਰਹਿਬਰ ਸੀਗੇ, ਉਹਨਾਂ ਨੇ ਕੋਈ ਇਕੱਲੇ ਵਾਲਮੀਕੀ ਰਮਦਾਸੀਆਂ ਵਾਸਤੇ ਨਹੀਂ ਸੰਵਿਧਾਨ ਲਿਖਿਆ, ਸਮੁੱਚੇ ਵਰਗ ਦੇ ਲਈ, ਸਮੁੱਚੇ ਭਾਰਤ ਦੇ ਲਈ ਸੰਵਿਧਾਨ ਲਿਖਿਆ। ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਛੱਬੀ ਜਨਵਰੀ ਦੇ ਦਿਨ ਇਹੋ ਜਿਹੀ ਘਟਨਾ ਘਟੇ ਤੇ ਸ਼ਰਮ ਦੀ ਗੱਲ ਹੈ। ਭਗਵੰਤ ਮਾਨ ਜੀ, ਤੁਸੀਂ ਸੀਐਮ ਹੋ ਪੰਜਾਬ ਦੇ, ਤੁਸੀਂ ਕੁੰਭਕਰਨੀ ਨੀਂਦ ਸੁੱਤੇ ਪਏ ਹੋ, ਤੁਸੀਂ ਦਿੱਲੀ ਦੇ ਵਿੱਚ ਪ੍ਰਚਾਰ ਕਰ, ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਹੋ ਰਹੇ, ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ। ਜੈ ਭੀਮ।
ਜੈ ਭੀਮ, ਜੈ ਭਾਰਤ। ਜੋ ਪਿਛਲੇ ਦਿਨੀ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਕਿਸੇ ਬੇਵਕੂਫ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ, ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਵੀਰ ਦੇ, ਉਸ ਬੇਵਕੂਫ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹਾਂ ਦੀ ਸਲਾਖਾਂ ਦੇ ਵਿੱਚ ਸਿੱਟਣਾ ਚਾਹੀਦਾ ਹੈ। ਸੋ ਅਸੀਂ ਪ੍ਰਸ਼ਾਸਨ ਤੋਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵਧੀਆ ਤੋਂ ਵਧੀਆ ਜਿੰਨੀ ਵੀ ਸਖਤਾਈ ਵਾਲੀ ਧਾਰਾ ਲੱਗ ਸਕਦੀ ਹੈ, ਉਸ ਤੇ ਲਾਈ ਜਾਵੇ ਤੇ ਉਹਨੂੰ ਅਸਾਮ ਦੀ ਜੇਲ੍ਹ 'ਚ ਸੁੱਟਿਆ ਜਾਵੇ। ਇਹੀ ਵਾਲਮੀਕ ਸਮਾਜ ਦੀ ਮੰਗ ਹੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।